Well, hey guys, welcome back my YouTube channel Prabh Vlogs. I hope ਕਰਦਾ ਤੁਸੀਂ ਸਾਰੇ ਜਾਣੇ ਬਹੁਤ ਹੀ ਘੈਂਟ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਦੀ ਸ਼ੁਰੂਆਤ ਹੋਣ ਜਾ ਰਹੀ ਆ। ਮੈਂ ਅੱਜ ਮਾਰਨਿੰਗ ਨਹੀਂ ਸ਼ੂਟ ਕਰ ਪਾਇਆ ਤੇ ਬਿਜ਼ੀ ਸੀਗੇ, ਤੇ ਹੁਣ ਮੈਂ ਚੱਲਿਆ, ਤਿਆਰ ਸ਼ਿਆਰ ਹੋ ਗਿਆ। ਅੱਜ ਦੀ ਮੇਰੀ ਲੁੱਕ ਦੇਖ ਸਕਦੇ ਹੋ ਤੇ ਪੀਲੀ ਯੈਲੋ ਕਲਰ ਦੀ ਸ਼ਰਟ ਹੈਗੀ ਆ ਤੇ ਮਹਿਰੂਨ ਕਲਰ ਦੀ ਪੱਗ ਹੈਗੀ ਆ। ਤੇ ਗਾਈਜ਼, ਇਹਦੀ ਵਲੋਗ ਨਾਲ ਬਣੇ ਰਹੋ। ਤੇ ਅਸੀਂ ਹੁਣ ਗਾਈਜ਼, ਹੁਣ ਮੈਂ ਆ ਗਿਆ ਸੀਗਾ ਇੰਸਟੀਚਿਊਟ ਤੋਂ ਤੇ ਮੈਂ ਬਣਾਇਆ ਸੀਗਾ ਬਨਾਨਾ ਸ਼ੇਕ, ਤੁਹਾਨੂੰ ਵੀ ਦਿਖਾਉਂਦੇ ਹਾਂ। ਬਨਾਨਾ ਸ਼ੇਕ ਬਣਾਇਆ ਹੈ ਤੇ ਇਹ ਹੁਣ ਟੇਸਟ ਕਰਕੇ ਦੱਸਦੇ ਹਾਂ ਕਿੱਦਾਂ ਦਾ ਬਣਿਆ। ਬਹੁਤ ਹੀ ਟੇਸਟੀ ਬਣਿਆ। ਤੇ ਅੱਜ ਇੱਕ ਘੈਂਟ ਜੀ ਰੈਸਪੀ ਆਏਗੀ ਤੇ ਤੁਸੀਂ ਜ਼ਰੂਰ ਬਲੌਗ ਦੇਖਣ ਆਇਓ ਜੀ। Tata, bye bye. Well, hey guys, ਤੇ ਮੈਂ ਆ ਗਿਆ ਸੀਗਾ ਇੰਸਟੀਚਿਊਟ ਦੇ ਵਿੱਚ ਤੇ ਤੁਸੀਂ ਦੇਖਿਆ ਹੋਣਾ ਤੇ ਮੈਂ ਬਨਾਨਾ ਸ਼ੇਕ ਬਣਾਇਆ ਸੀਗਾ। ਤੇ ਹੁਣ ਮੰਮੀ ਲੱਗੇ ਆ ਪਨੀਰ ਤੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ। ਤੇ ਆਜੋ ਜੀ, ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿ ਮੰਮੀ ਨੇ ਮਟੀਰੀਅਲ ਵੈਸੇ ਤਿਆਰ ਕੀਤਾ ਤੇ ਤੁਹਾਨੂੰ ਦਿਖਾਉਂਦੇ ਆ। ਤੇ ਪਹਿਲਾਂ ਦਿਖਾਉਂਦੇ ਆ ਪਨੀਰ। ਪਨੀਰ ਤੁਸੀਂ ਪਹਿਲਾਂ ਕੀ ਕਰਨਾ ਆ, ਬਰੀਕ ਬਰੀਕ ਪਨੀਰ ਕੱਟ ਲੈਣਾ ਤੇ ਚੌਰਸ ਤੇ ਬਰੀਕ ਬਰੀਕ ਪਿਆਜ਼ ਕੱਟਣਾ ਤੇ ਇਸ ਤਰ੍ਹਾਂ ਲੰਬੇ ਲੰਬੇ ਦਾਂ ਨੂੰ ਪਿਆਜ਼ ਕੱਟ ਲੈਣੇ ਆ ਤੇ ਬਰੀਕ ਬਰੀਕ ਕੱਟ ਲੈਣੀ ਸ਼ਿਮਲਾ ਮਿਰਚ।
ਚੌਰਸ।
ਤੇ ਅਸੀਂ ਹੁਣ ਲੱਗੇ ਆ ਤੜਕਾ ਲਾਉਣ, ਹਨਾ? ਤੜਕਾ ਲਾਉਣਾ ਪਹਿਲਾਂ। ਪਹਿਲਾਂ ਅਸੀਂ ਕੀ ਕਰਨਾ ਹੈਗਾ, ਦਹੀਂ ਦੇ ਵਿੱਚ ਪਾ ਲੈਣੀ ਹਲਦੀ ਅੱਧਾ ਚਮਚ, ਫਿਰ ਪਾ ਲੈਣਾ ਹੈਗਾ ਗਰਮ ਮਸਾਲਾ, ਫਿਰ ਪਾਉਣਾ ਹੈਗਾ ਲੂਣ ਅੱਧਾ,
ਹਲਦੀ, ਮਸਾਲਾ ਗਰਮ, ਨਮਕ ਪਾਤਾ,
ਨਮਕ, ਫਿਰ ਅਸੀਂ ਪਾਉਣੀ ਹੈਗੀ ਆ ਦੇਗੀ ਮਿਰਚ, ਦੇਗੀ ਮਿਰਚ ਪਾਉਣੀ ਹੈ,
ਦੇਗੀ ਮਿਰਚ ਪਾਤੀ ਤੇ ਪਾਣੀ ਦਾਲਚੀਨੀ ਮਸਾਲਾ।
ਦਾਲਚੀਨੀ ਮਸਾਲਾ ਪਾਉਣਾ ਹੈ।
ਇਹ ਤਾਂ ਮਾੜਾ ਜਿਹਾ ਪਾਉਣਾ, ਚੁਟਕੀ ਇੱਕ ਹੈ ਨਾ। ਓਕੇ, ਬਹੁਤ ਆ।
ਗਾਈਜ਼, ਇਹ ਡਿਫਰੈਂਟ ਹੋਣ ਲੱਗੀ ਆ ਰੈਸਪੀ।
ਹੁਣ ਇਹਨੂੰ ਅਸੀਂ ਮਿਕਸ ਕਰ ਲੈਣਾ ਇੱਦਾਂ।
ਇਹ ਹੁਣ ਅਸੀਂ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ ਨਾ।
ਅੱਛਾ।
ਤੇ ਇਹ ਇਸ ਤਰ੍ਹਾਂ ਨਾਲ ਹੋ ਜਾਣਾ ਇਹਦਾ ਕਲਰ।
ਦਹੀਂ ਹੈ ਇਹ, ਦਹੀਂ ਇੱਕ ਕੌਲੀ, ਖੱਟਾ ਨਹੀਂ ਹੋਣਾ ਚਾਹੀਦਾ, ਤਾਜ਼ਾ ਦਹੀਂ ਹੋਵੇ।
ਦਹੀਂ ਇੱਕ ਕੋਲੀ। ਤੇ ਦਹੀਂ, ਹਾਂ, ਇਹ ਜ਼ਰੂਰ ਰੱਖਣਾ ਹੈ ਕਿ ਦਹੀਂ ਜਿਹੜਾ ਹੈਗਾ ਆ ਉਹ ਮਤਲਬ ਕਿ ਫਰੈਸ਼ ਹੋਣਾ ਚਾਹੀਦਾ ਹੈਗਾ ਤੇ ਇਕੱਠਾ ਨਹੀਂ ਹੋਣਾ ਚਾਹੀਦਾ।
ਖੱਟਾ ਨਹੀਂ ਹੋਣਾ ਚਾਹੀਦਾ। ਚਲੋ ਆ 4 ਚਮਚੇ ਆਪਾਂ ਪਾ ਲਈਏ ਤੇਲ ਤੇਲ ਦੇ 4 ਚਮਚੇ,
ਤੇ ਹੁਣ ਅਸੀਂ ਲੱਗੇ ਆ ਤੇਲ ਦੇ ਪਾਉਣੇ ਹੈਗੇ ਆ 4 ਚਮਚੇ ਰਿਫਾਈਂਡ ਦੇ,
ਜਿਹੜਾ ਮਰਜ਼ੀ ਪਾ ਲਓ
ਜਿਹੜਾ ਮਰਜ਼ੀ ਪਾ ਲਓ ਉਹਨਾਂ ਤੁਸੀਂ।
ਠੀਕ ਹੈ।
ਤੇ ਹੁਣ ਥੋੜ੍ਹਾ ਬੋਇਲ ਹੋਏਗਾ।
ਕੱਢ ਦਿੱਤੀ ਉਹ। ਅੱਛਾ, ਚਲੋ
ਤੋਂ ਪਹਿਲਾਂ ਪਾਉਣਾ ਆਪਾਂ ਜੀਰਾ। ਜਦੋਂ ਜੀਰਾ ਥੋੜ੍ਹਾ ਜਿਹਾ ਭੁੰਨ ਹੋ ਗਿਆ
ਨਾਲ ਪਾਣੇ ਛੋਟੇ
ਫਿਰ ਅਸੀਂ ਪਾਉਣੇ ਹੈਗੇ ਆ ਛੋਟੇ ਛੋਟੇ ਪਿਆਜ਼। ਅਸੀਂ ਪਾਉਣੇ ਹੈਗੇ ਫਿਰ ਅਸੀਂ ਪਿਆਜ਼ ਬਰੀਕ ਬਰੀਕ ਕਟਿਆ, ਤੇ ਇਹਨੂੰ ਹਿਲਾਉਣਾ ਫਿਰ ਹੌਲੀ ਹੌਲੀ। ਇਹਨੂੰ ਥੋੜ੍ਹਾ ਜਿਹਾ ਅੱਧਾ ਕੱਚਾ ਰੱਖ ਲੈਣਾ ਹੈਗਾ।
ਭੁੰਨ ਲਿਆ। ਫਿਰ ਅਸੀਂ ਪਾਉਣਾ ਇਹਦੇ ਵਿੱਚ ਅਦਰਕ ਤੇ ਲਸਣ
ਹਾਂਜੀ, ਫਿਰ ਅਸੀਂ ਪਾਉਣਾ ਹੈਗਾ ਅਦਰਕ ਤੇ ਲਸਣ,
ਵਿੱਚ ਮੈਸ਼ ਕਰਤਾ।
ਇਸਕੇ ਬੀਚ ਮੇਂ ਐਡ ਕਰਨਾ ਹੈ। ਲੋ ਜੀ, ਦੇਖ ਸਕਦੇ ਹੋ ਥੋੜ੍ਹੇ ਥੋੜ੍ਹੇ ਹੌਲੀ ਹੌਲੀ ਬਰਾਊਨ ਜਿਹੇ ਹੋ ਗਏ ਆ, ਹਲਕੇ ਹਲਕੇ ਪਿਆਜ਼ ਬਰਾਊਨ ਹੋ ਗਏ ਆ। ਤੇ ਹੁਣ ਅਸੀਂ ਕੀ ਪਾਉਣਾ?
ਦਹੀਂ ਪਾਵਾਂਗੇ ਹੁਣ, ਆਪਾਂ ਮਸਾਲੇ ਐਡ ਕੀਤੇ ਇਹਦੇ ਵਿੱਚ,
ਜਿਹੜੇ ਮਸਾਲੇ ਅਸੀਂ ਐਡ ਕੀਤੇ ਸੀਗੇ ਦਹੀਂ ਦੇ ਵਿੱਚ, ਉਹ ਅਸੀਂ ਹੁਣ ਇਹਨੂੰ ਇਹਦੇ ਵਿੱਚ ਪਾਵਾਂਗੇ।
ਉਹ ਹੁਣ ਪਾਵਾਂਗੇ। ਇਹਨੂੰ ਆਪਾਂ ਹਿਲਾਵਾਂਗੇ ਚੰਗੀ ਤਰ੍ਹਾਂ,
ਇਹਨੂੰ ਫਿਰ ਚੰਗੀ ਤਰ੍ਹਾਂ ਹਿਲਾਉਣਾ,
ਚੰਗੀ ਤਰ੍ਹਾਂ ਇਹਨੂੰ ਸੁਕਾ ਲੈਣਾ ਚੰਗੀ ਤਰ੍ਹਾਂ ਇਹਦਾ ਪਾਣੀ ਜਿਹੜਾ ਹੈਗਾ।
ਪਾਣੀ ਇਹਨਾਂ ਨੂੰ ਸੁਕਾ ਲੈਣਾ।
ਫਿਰ ਪਾਵਾਂਗੇ ਟਮਾਟਰ,
ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਸੁਕਾਉਣਾ ਹੈ। ਜੀ ਅਸੀਂ ਜਿਹੜਾ ਦਹੀਂ ਪਾਇਆ ਹੋਇਆ ਸੀਗਾ, ਉਹ ਚੰਗੀ ਤਰ੍ਹਾਂ ਨਾਲ ਸੁੱਕ ਗਿਆ ਤੇ ਤੁਸੀਂ ਵੀ ਇੱਦਾਂ ਹੀ ਜਦੋਂ ਸੁੱਕ ਗਿਆ, ਫਿਰ ਅਸੀਂ ਪਾਉਣੇ ਹੈਗੇ ਟਮਾਟਰ।
ਹੁਣ ਪਾਵਾਂਗੇ ਦੋ ਤਿੰਨ ਟਮਾਟਰ ਗ੍ਰਾਈਂਡ ਕੀਤੇ,
ਦੋ ਦੋ ਤਿੰਨ ਟਮਾਟਰ ਜਿਹੜੇ ਹੈਗੇ ਅਸੀਂ ਗ੍ਰਾਈਂਡ ਕਰ ਲੈਣੇ ਆ ਤੇ ਤੁਸੀਂ ਵੀ ਗ੍ਰਾਈਂਡ ਕਰਕੇ ਇੱਦਾਂ ਹੀ ਪਾਉਣਾ।
ਇਹ ਪਾਵਾਂਗੇ।
ਦੇਖ ਸਕਦੇ ਹੋ।
ਇਹ 4-5 ਮਿੰਟ ਇਹਨੂੰ ਰਝਾਵਾਂਗੇ।
4-5 ਮਿੰਟ ਰਝਾਉਣਾ ਇਹਨੂੰ।
ਟਮਾਟਰ ਦਾ ਜਿਹੜਾ ਕੱਚਾਪਨ ਹੈ
ਹਾਂ, ਟਮਾਟਰ ਜਿਹੜਾ ਕੱਚਾਪਨ ਆ, ਉਹ ਨਹੀਂ, ਉਹ ਠੀਕ ਹੋ ਜਾਊਗਾ।
ਠੀਕ ਹੋ ਜਾਊਗਾ। ਹੁਣ ਫਿਰ ਪਕਾਉਣਾ ਇਹਨੂੰ। ਹੁਣ ਅਸੀਂ ਅੱਧਾ ਕੱਪ ਪਾਣੀ ਦਾ ਪਾਵਾਂਗੇ ਵਿੱਚ,
ਤੇ ਇਹਦੇ ਵਿੱਚ ਅਸੀਂ ਪਾਉਣਾ ਹੈਗਾ ਹੁਣ ਅੱਧਾ ਕੱਪ ਪਾਣੀ ਦਾ, ਜਦੋਂ ਮਤਲਬ ਕਿ ਭੁੱਜ ਹੋ ਜਾਊਗਾ।
ਜਦੋਂ ਭੁੱਜ ਜਾਊਗਾ ਨਾ।
ਤੇ ਇਹ ਰੈਸਪੀ ਥੋੜ੍ਹੀ ਜਿਹੀ ਡਿਫਰੈਂਟ ਹੈਗੀ ਆ ਤੇ ਗਾਈਜ਼ ਪਿਆਰ ਦੇਣਾ, ਪੂਰੀ ਫੁੱਲ ਸਪੋਰਟ ਕਰਨੀ ਹੈਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦਬਾ ਲਓ। ਘੈਂਟ ਤੋਂ ਘੈਂਟ ਵਲੋਗ ਆਉਂਦੇ ਰਹਿਣੇ ਆ। ਤੇ ਆਇਓ ਜੀ, ਦੇਖਦੇ ਆ। ਲਓ ਜੀ, ਹੁਣ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਹੈਗਾ ਸੁੱਕ ਰਿਹਾ, ਸੁੱਕਾਪਨ ਆ ਰਿਹਾ ਹੁਣ।
ਸੁੱਕਾਪਨ ਆ ਰਿਹਾ
ਤੇ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾਵਾਂਗੇ। ਹੁਣ ਅਸੀਂ ਅੱਧਾ ਕੱਪ ਪਾਣੀ ਦਾ ਪਾਤਾ।
ਹੁਣ 5 ਮਿੰਟ ਸੇਕ ਲਵਾਉਣਾ ਇਹਨੂੰ।
5 ਕੁ ਮਿੰਟ ਹੁਣ ਸੇਕ ਲਵਾਉਣਾ ਹੁਣ ਇਹਨੂੰ ਅਸੀਂ।
ਹੁਣ ਅਸੀਂ 2 ਚਮਚ ਮਲਾਈ ਦੇ ਪਾਉਣੇ ਆ, ਇਹਦੇ ਨਾਲ ਟੇਸਟ ਵੀ ਥੋੜ੍ਹਾ ਜਿਹਾ ਵਧੀਆ ਹੋ ਜਾਏਗਾ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਹੁਣ ਅਸੀਂ ਕੀ ਕਰਨਾ?
ਹੁਣ ਫਰਾਈ ਕਰਨਾ ਪਨੀਰ।
ਹਾਂ,
ਹੁਣ ਅਸੀਂ ਇੱਧਰ ਪਾਉਣੀ ਨੂੰ ਬੰਦ ਕਰ ਦੇਣਾ।
ਹੁਣ ਇਹਨੂੰ ਅਸੀਂ ਬੰਦ ਕਰ ਦੇਣਾ।
ਇੱਧਰ ਤੇਲ ਪਾਈਏ ਵਿੱਚ।
ਦੂਜੇ ਪਾਸੇ ਕੜਾਹੀ ਰੱਖ ਲਈ ਆ, ਉੱਥੇ ਅਸੀਂ 2 ਚਮਚੇ ਰਿਫਾਈਂਡ ਦੇ ਪਾ ਲੈਣੇ ਆ। ਇਹਨੂੰ ਚੰਗੀ ਤਰ੍ਹਾਂ ਨਾਲ ਬੋਇਲ ਹੋ ਜਾਵੇ, ਫਿਰ ਅਸੀਂ ਪਨੀਰ ਨੂੰ ਫਰਾਈ ਕਰਨਾ ਹੈ। ਅਸੀਂ ਪਨੀਰ ਫਰਾਈ ਕਰਨ ਲੱਗੇ ਹਾਂ। ਹੁਣ ਪਨੀਰ ਦੀ ਵਾਰੀ ਆ ਫਰਾਈ ਹੋਣ ਦੀ। ਲਓ ਜੀ,
ਇਹਨੂੰ ਕਰ ਲੈਣਾ ਸੀ ਬਰਾਊਨ।
ਬਰਾਊਨ ਕਰ ਲੈਣਾ ਹੁਣ। ਥੋੜ੍ਹਾ ਥੋੜ੍ਹਾ ਬਰਾਊਨ ਵੀ ਹੋਣ ਲੱਗ ਪਿਆ। ਇਹਦੇ 'ਚ ਪਾਈਏ ਅਸੀਂ ਪਿਆਜ਼। ਪਨੀਰ ਦੇ ਨਾਲ ਨਾਲ ਅਸੀਂ ਪਿਆਜ਼ ਵੀ ਫਰਾਈ ਕਰ ਲੈਣਾ, ਨਾਲ ਲੱਗਦੇ ਅਸੀਂ ਸ਼ਿਮਲਾ ਮਿਰਚ ਵੀ ਫਰਾਈ ਕਰ ਲੈਣੀ।
ਨਾਲ ਪਾਈ ਕਰੰਚੀ ਰੱਖਣੀ ਹੈ, ਕੱਚੀ ਨਹੀਂ, ਥੋੜ੍ਹੀ ਥੋੜ੍ਹੀ ਕੱਚੀ ਰੱਖਣੀ ਹੈ।
ਓਕੇ, ਇਹ ਥੋੜ੍ਹੀ ਜਿਹੀ ਕਰੰਚੀਆਂ ਰੱਖਣੀਆਂ
ਸ਼ਿਮਲਾ ਮਿਰਚ ਤੇ ਪਿਆਜ਼।
ਸ਼ਿਮਲਾ ਮਿਰਚ ਤੇ ਪਿਆਜ਼। ਇਹਨੂੰ ਹੌਲੀ ਹੌਲੀ ਕਰਕੇ ਹਿਲਾਉਣਾ ਹੈ।
ਓ ਜੀ ਮਿੱਤਰੋ, ਸਾਡਾ ਪਨੀਰ, ਸ਼ਿਮਲਾ ਮਿਰਚ, ਪਿਆਜ਼ ਅਸੀਂ ਫਰਾਈ ਕਰ ਲਏ ਆ ਤੇ ਹੁਣ ਅਸੀਂ ਜਿਹੜਾ ਅਸੀਂ ਬਣਾਇਆ ਹੋਇਆ ਸੀਗਾ ਪੇਸਟ, ਹਾਂ, ਇਹਨੂੰ ਇੱਧਰਲੀ ਸਾਈਡ ਤੇ ਇਹਦੇ ਵਿੱਚ ਪਾ ਲੈਣਾ।
ਸੁੱਟ ਗਿਆ ਇਹਦੇ ਵਿੱਚ। ਦੂਜੀ ਸਾਈਡ ਸੁੱਟ ਗਿਆ ਹੁਣ। ਲਓ ਜੀ।
ਲੋ ਜੀ, ਇਹਨੂੰ ਮਿਕਸ ਕਰ ਦੋ ਬਈ। ਵਾਹ ਵੀ ਵਾਹ, ਕਿੱਦਾਂ ਦੇਖਣ 'ਚ ਵੀ ਬਹੁਤ ਹੀ ਟੇਸਟੀ ਲੱਗਦੀ ਪਈ ਆ ਬਈ, ਵਾਹ। ਗ੍ਰੇਵੀ 'ਚ ਅਸੀਂ ਮਿਕਸ ਕਰਤਾ ਤੇ ਗਾਇਸ, ਸਾਡੀ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਬਣ ਕੇ ਰੈਡੀ ਆ। ਤੇ ਜਰੂਰ ਕਮੈਂਟਾਂ 'ਚ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਹੁਣ ਅਸੀਂ ਉੱਪਰ ਪਾ ਲੈਣਾ ਕੀ ਆ ਹੁੰਦਾ ਧਨੀਆ, ਹਾਂ ਮੈਨੂੰ ਭੁੱਲ ਗਿਆ ਧਨੀਆ, ਧਨੀਆ, ਹਾਂ ਧਨੀਆ ਪਾ ਲੈਣਾ ਉੱਪਰ, ਟੇਸਟ ਇੰਨਾ ਵਧੀਆ ਹੋਏਗਾ।
ਧਨੀਆ। ਧਨੀਆ।
ਲੋ ਜੀ, ਜ਼ਰੂਰ ਕਮੈਂਟਾਂ 'ਚ ਦੱਸਿਓ, ਪਲੀਜ਼ ਜ਼ਰੂਰ ਕਮੈਂਟਾਂ 'ਚ ਦੱਸਿਓ ਵੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਹੈਗੀ ਆ। ਤੇ ਹੋਰ ਵੀ ਤੁਸੀਂ ਦੱਸਿਆ ਕਰੋ ਵੀ ਕਿੱਦਾਂ ਦੇ ਬਲੌਗ ਲੈ ਕੇ ਆਉਂਦੇ ਰਿਹਾ ਕਰੀਏ ਤੇ ਤੁਹਾਡੇ ਲਈ, ਤੇ ਘੈਂਟ ਤੋਂ ਘੈਂਟ ਬਲੌਗ ਆਉਂਦੇ ਰਹਿਣੇ ਆ ਡੇਲੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਨੂੰ ਦਬਾ ਲਓ ਤੇ ਘੈਂਟ ਤੋਂ ਘੈਂਟ ਬਲੌਗ ਆਉਂਦੇ ਰਹਿਣੇ। ਤੇ thank you so much guys, ਤੇ ਮਿਲਦੇ ਆ।